ਦੋਸਤੋ, ਕੀ ਤੁਹਾਡੇ ਵੀ ਦੰਦਾਂ ਦੇ ਵਿੱਚ ਵਾਰ-ਵਾਰ ਕੀੜਾ ਲੱਗਦਾ ਹੈ, ਮਸੂੜਿਆਂ ਦੇ ਵਿੱਚੋਂ ਖੂਨ ਵਗਦਾ ਹੈ, ਜਾਂ ਇੱਕਦਮ ਠੰਡਾ ਖਾਧਿਆਂ ਝਣਝਣਾਹਟ ਜਿਹੀ ਮਹਿਸੂਸ ਹੁੰਦੀ ਹੈ, ਜਿਸ ਨੂੰ ਆਪਾਂ ਸੈਂਸਿਟੀਵਿਟੀ ਕਹਿੰਦੇ ਹਾਂ, ਤੇ ਜਾਂ ਸਵੇਰੇ ਉੱਠਦਿਆਂ ਮੂੰਹ ਦੇ ਵਿੱਚੋਂ ਅਜੀਬ ਜਿਹੀ ਸਮੈਲ ਆਉਂਦੀ ਹੈ? ਅੱਜ ਮੈਂ ਤੁਹਾਨੂੰ ਇੱਕ ਇਸ ਤਰ੍ਹਾਂ ਦੀ ਰੈਮੇਡੀ ਦੱਸੂੰਗਾ ਜਿਹੜੀ ਕਿ ਟੋਟਲੀ ਆਯੁਰਵੈਦਿਕ ਹੈ, ਤੁਸੀਂ ਘਰੇ ਆਪ ਬਣਾਉਣੀ ਹੈ। ਉਹਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਇੱਕ ਤਾਂ ਉਹ ਨੈਚੁਰਲ ਹੈ, ਦੂਸਰੀ ਗੱਲ ਤੁਸੀਂ ਉਹਨੂੰ ਲੌਂਗ ਟਰਮ ਯੂਜ਼ ਕਰ ਸਕਦੇ ਹੋ, ਮਤਲਬ ਕਿ ਸਾਰੀ ਜ਼ਿੰਦਗੀ ਹੀ ਉਸ ਦਾ ਲਾਭ ਲੈ ਸਕਦੇ ਹੋ। ਸੋ ਆਓ ਦੋਸਤੋ, ਗੱਲਬਾਤ ਕਰਦੇ ਹਾਂ। ਮੈਂ ਵੈਦ ਗੁਰਦਾਸ, ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਜਦੋਂ ਵੀ ਕਿਸੇ ਨੂੰ ਕੋਈ ਵੀ ਦੰਦਾਂ ਦੇ ਰਿਲੇਟਡ ਪ੍ਰੋਬਲਮ ਹੁੰਦੀ ਹੈ ਤਾਂ ਆਪਾਂ ਸਭ ਤੋਂ ਪਹਿਲਾਂ ਮਹਿੰਗੇ ਮਹਿੰਗੇ ਟੁੱਥਪੇਸਟ ਜਾਂ ਹੋਰ ਜਿੰਨੇ ਵੀ ਇਸ ਤਰ੍ਹਾਂ ਦੇ ਪ੍ਰੋਡਕਟ ਆਉਂਦੇ ਨੇ, ਯੂਜ਼ ਕਰਨ ਲੱਗ ਜਾਂਦੇ ਹਾਂ। ਇਸ ਤੋਂ ਇਲਾਵਾ ਕਈ ਲੋਕ ਡੈਂਟਲ ਟਰੀਟਮੈਂਟ ਵੀ ਲੈਂਦੇ ਨੇ। ਹਾਲਾਂਕਿ ਡੈਂਟਲ ਟਰੀਟਮੈਂਟ ਬਹੁਤ ਵਧੀਆ ਹੈ, ਬਹੁਤ ਜ਼ਿਆਦਾ ਲਾਭਦਾਇਕ ਹੈ, ਪਰ ਫਿਰ ਵੀ ਕਈਆਂ ਨੂੰ ਇਹ ਜਿਹੜੀਆਂ ਪ੍ਰੋਬਲਮ ਨੇ ਉਹ ਦੁਬਾਰਾ ਆਉਣ ਲੱਗ ਜਾਂਦੀਆਂ ਨੇ। ਉਸ ਦਾ ਸਭ ਤੋਂ ਵੱਡਾ ਕਾਰਨ ਹੈ ਆਪਣੇ ਦੰਦਾਂ ਦੇ ਵਿੱਚ ਜਿਹੜਾ ਬੈਕਟੀਰੀਆ ਹੁੰਦਾ ਹੈ, ਕਿਉਂਕਿ ਜਿਹੜਾ ਆਪਣਾ ਮੂੰਹ ਹੈ ਇਹ ਇੱਕ ਬੈਕਟੀਰੀਅਲ ਕਲੋਨੀ ਵਾਂਗ ਕੰਮ ਕਰਦਾ ਹੈ। ਇਸ ਦੇ ਵਿੱਚ ਚੰਗਾ ਬੈਕਟੀਰੀਆ ਵੀ ਹੁੰਦਾ, ਮਾੜਾ ਬੈਕਟੀਰੀਆ ਵੀ ਹੁੰਦਾ, ਤੇ ਇਹਨਾਂ ਦੋਵਾਂ ਦਾ ਬੈਲੈਂਸ ਬਰਾਬਰ ਹੋਣਾ ਚਾਹੀਦਾ ਹੈ। ਜਦੋਂ ਵੀ ਕਿਸੇ ਵੀ ਤਰ੍ਹਾਂ ਦਾ ਬੈਲੈਂਸ ਵਿਗੜਦਾ ਹੈ, ਮਾੜਾ ਬੈਕਟੀਰੀਆ ਜਿਹੜਾ ਉਹ ਵੱਧ ਜਾਂਦਾ, ਤਾਂ ਇਸ ਦੇ ਨਾਲ ਨਾਲ ਕੈਵਿਟੀ ਜਾਂ ਵਾਰ-ਵਾਰ ਕੀੜਾ ਲੱਗਣਾ, ਮਸੂੜਿਆਂ ਦਾ ਫੁੱਲਣਾ, ਸੈਂਸਿਟੀਵਿਟੀ, ਇਹਨਾਂ ਪ੍ਰੋਬਲਮਸ ਦੇ ਕਰਕੇ ਹੀ ਆਪਣੇ ਦੰਦਾਂ ਦੀਆਂ ਜਿਹੜੀਆਂ ਨਾਜ਼ੁਕ ਜਿਹੀਆਂ ਨਸਾਂ ਨੇ ਉਹ ਹੌਲੀ-ਹੌਲੀ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਇਸ ਦੇ ਕਾਰਨ ਹੀ ਬਹੁਤ ਜ਼ਿਆਦਾ ਦਰਦ ਹੈ ਜਿਹੜਾ ਉਹ ਇਨਸਾਨ ਝੱਲਦਾ ਹੈ। ਕਈ ਵਾਰੀ ਇਹ ਦਰਦ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਇਸ ਕਰਕੇ ਕੋਈ ਨਾ ਕੋਈ ਟਰੀਟਮੈਂਟ ਕਰਾਉਣਾ ਆਪਣੇ ਲਈ ਜ਼ਰੂਰੀ ਹੋ ਜਾਂਦਾ ਹੈ। ਸੋ ਦੋਸਤੋ, ਜਿਹੜੀ ਮੈਂ ਤੁਹਾਨੂੰ ਰੈਮੇਡੀ ਦੱਸਣ ਜਾ ਰਿਹਾ ਉਹ ਖਾਸ ਕਰਕੇ ਇਸੇ ਬੈਕਟੀਰੀਆ ਤੇ ਕੰਮ ਕਰੂਗੀ, ਜਿਹੜੀ ਬੈਕਟੀਰੀਅਲ ਇਨਫਲਾਮੇਸ਼ਨ ਹੈ ਜਾਂ ਐਸਿਡ ਦਾ ਜ਼ਿਆਦਾ ਵੱਧ ਜਾਣਾ। ਕਈ ਵਾਰੀ ਜਦੋਂ ਆਪਾਂ ਕੋਈ ਵੀ ਖੱਟਾ ਮਿੱਠਾ ਕੁਛ ਵੀ ਖਾਂਦੇ ਹਾਂ ਤਾਂ ਜਿਹੜਾ ਇਹ ਬੈਕਟੀਰੀਆ ਉਸ ਮਿੱਠੇ ਨੂੰ ਐਸਿਡ ਦੇ ਰੂਪ ਦੇ ਵਿੱਚ ਆਪਣੇ ਦੰਦਾਂ ਦੇ ਵਿੱਚ ਪੈਦਾ ਕਰ ਦਿੰਦਾ, ਜਿਸ ਕਰਕੇ ਬੈਕਟੀਰੀਅਲ ਇਨਫਲਾਮੇਸ਼ਨ ਹੁੰਦੀ ਹੈ, ਮਸੂੜੇ ਫੁੱਲ ਜਾਂਦੇ ਨੇ ਜਾਂ ਜਿਹੜਾ ਆਪਣਾ ਖੂਨ ਹੈ ਉਹ ਵਗਣਾ ਸ਼ੁਰੂ ਹੋ ਜਾਂਦਾ। ਸੋ ਦੋਸਤੋ, ਇਹ ਜਿਹੜੀ ਮੈਂ ਤੁਹਾਨੂੰ ਰੈਮੇਡੀ ਦੱਸਣ ਲੱਗਿਆ ਉਸ ਦਾ ਨਾਮ ਹੈ ਤ੍ਰਿਫਲਾ ਚੂਰਨ, ਜਿਹੜਾ ਕਿ ਹਰੜ, ਬਹੇੜਾ ਤੇ ਆਂਵਲਾ ਦਾ ਕੰਬੀਨੇਸ਼ਨ ਹੈ, ਆਯੁਰਵੈਦਿਕ ਕੰਬੀਨੇਸ਼ਨ ਵੀ ਕਿਹਾ ਜਾਂਦਾ ਇਸ ਨੂੰ। ਇਹ ਜਿਹੜੀ ਰੈਮੇਡੀ ਹੈ ਦੋਸਤੋ, ਤੁਹਾਡੇ ਲਈ ਬਿਲਕੁਲ ਸੇਫ ਹੈ। ਇਸ ਨੂੰ ਆਪਾਂ ਇਕੱਲਾ ਕੋਈ ਪੁਰਾਣਾ ਟੋਟਕਾ ਜਾਂ ਨੁਸਖਾ ਨਹੀਂ ਕਹਿ ਸਕਦੇ, ਹਾਲਾਂਕਿ ਇਹ ਸਾਇੰਟੀਫਿਕ ਪ੍ਰੂਫ ਵੀ ਹੈ। ਦੋਸਤੋ, ਤ੍ਰਿਫਲਾ ਚੂਰਨ ਦੇ ਉੱਪਰ ਹੋਈ ਰਿਸਰਚ ਦੇ ਵਿੱਚ ਜਦੋਂ ਤ੍ਰਿਫਲਾ ਚੂਰਨ ਨੂੰ ਕਲੋਰਹੈਕਸੀਡਿਨ ਨਾਮ ਦੇ ਇਨਗਰੀਡੀਐਂਟ ਦੇ ਨਾਲ ਕੰਪੇਅਰ ਕੀਤਾ ਗਿਆ, ਜਿਹੜਾ ਕਿ ਖਾਸ ਕਰ ਜਦੋਂ ਆਪਾਂ ਕੋਈ ਵੀ ਮਾਊਥ ਵਾਸ਼ਰ ਜਾਂ ਕਿਸੇ ਵੀ ਤਰ੍ਹਾਂ ਦਾ ਪ੍ਰੋਡਕਟ ਲੈਂਦੇ ਹਾਂ ਉਹਦੇ ਵਿੱਚ ਇਹ ਇਨਗਰੀਡੀਐਂਟ ਹੁੰਦਾ, ਤਾਂ ਜਦੋਂ ਇਸ ਨੂੰ ਤ੍ਰਿਫਲਾ ਦੇ ਨਾਲ ਕੰਪੇਅਰ ਕੀਤਾ ਗਿਆ ਤਾਂ ਸਾਰੇ ਇੱਕਦਮ ਹੈਰਾਨ ਹੋ ਗਏ।
ਕਿਉਂਕਿ ਜੋ ਕਲੋਰਹੈਕਸੀਡਿਨ ਨਾਮ ਦਾ ਇਨਗਰੀਡੀਐਂਟ ਹੈ, ਜਿੰਨੇ ਫਾਇਦੇ ਉਸਦੇ ਸਨ, ਉਦੋਂ ਵੀ ਜ਼ਿਆਦਾ ਫਾਇਦੇ ਤ੍ਰਿਫਲਾ ਚੂਰਨ ਦੇ ਸਨ, ਹਾਲਾਂਕਿ ਬਿਨਾਂ ਕਿਸੇ ਸਾਈਡ ਇਫੈਕਟ ਤੋਂ। ਆਓ ਦੋਸਤੋ, ਹੁਣ ਆਪਾਂ ਜਾਣਦੇ ਹਾਂ ਇਸ ਰੈਮੇਡੀ ਨੂੰ ਆਪਾਂ ਬਣਾਉਣਾ ਕਿਵੇਂ ਹੈ ਤੇ ਵਰਤਣਾ ਕਿਵੇਂ ਹੈ। ਇਸ ਨੂੰ ਵਰਤਣ ਦੀ ਵਿਧੀ ਬਹੁਤ ਹੀ ਜ਼ਿਆਦਾ ਆਸਾਨ ਹੈ। ਤੁਸੀਂ ਇੱਕ ਗਲਾਸ ਪਾਣੀ ਦਾ ਲੈ ਕੇ ਉਹਦੇ ਵਿੱਚ ਇੱਕ ਚਮਚਾ ਤ੍ਰਿਫਲਾ ਚੂਰਨ ਦਾ ਪਾ ਦੇਣਾ। ਇਸ ਨੂੰ 3 ਤੋਂ 4 ਮਿੰਟ ਹਲਕੀ ਅੱਗ ਦੇ ਉੱਪਰ ਆਪਾਂ ਉਬਾਲਣਾ। 3 ਤੋਂ 4 ਮਿੰਟ ਲੰਘਣ ਤੋਂ ਬਾਅਦ 'ਚ ਇਸ ਨੂੰ ਅੱਗ ਤੋਂ ਉਤਾਰ ਕੇ ਆਪਾਂ ਕੱਪੜੇ ਨਾਲ ਪੁਣ ਲੈਣਾ। ਉਹ ਪਾਣੀ ਜਦੋਂ ਥੋੜ੍ਹਾ ਜਿਹਾ ਕੋਸਾ ਹੋ ਜਾਵੇ, ਫਿਰ ਆਪਾਂ ਉਸ ਨੂੰ ਜਿਸ ਤਰ੍ਹਾਂ ਇੱਕ ਘੁੱਟ ਭਰ ਲਿਆ, ਉਸ ਨੂੰ 35 ਤੋਂ 40 ਸਕਿੰਟ ਮੂੰਹ ਦੇ ਵਿੱਚ ਰੱਖਣਾ। ਹਾਲਾਂਕਿ ਉਸ ਨੂੰ ਜਿਸ ਤਰ੍ਹਾਂ ਆਪਾਂ ਮੂੰਹ ਦੇ ਵਿੱਚ ਪਾਣੀ ਘੁਮਾਉਂਦੇ ਹਾਂ, ਉਸ ਤਰ੍ਹਾਂ ਘੁਮਾ ਕੇ ਉਸ ਦਾ ਕੁਰਲਾ ਕਰਨਾ। ਇਸੇ ਤਰ੍ਹਾਂ ਹੀ ਜਿਹੜਾ ਆਪਣਾ ਗਲਾਸ ਪਾਣੀ ਦਾ ਹੁੰਦਾ, ਇੱਕ ਘੁੱਟ ਭਰ ਲਿਆ, 35-40 ਸਕਿੰਟ ਬਾਅਦ ਉਸ ਦਾ ਕੁਰਲਾ ਕਰ ਦੇਣਾ। ਇਸੇ ਤਰ੍ਹਾਂ ਉਹ ਜਿਹੜਾ ਪਾਣੀ ਹੈ, ਉਹ ਆਪਾਂ ਮੁਕਾਉਣਾ। ਇਸੇ ਤਰ੍ਹਾਂ ਹੀ ਆਪਾਂ ਇਸ ਨੂੰ ਦਿਨ ਦੇ ਵਿੱਚ ਤਿੰਨ ਵਾਰ ਵੀ ਵਰਤ ਸਕਦੇ ਹਾਂ, ਦੋ ਵਾਰ ਵੀ ਵਰਤ ਸਕਦੇ ਹਾਂ, ਆਪਣੀ ਲੋੜ ਦੇ ਅਨੁਸਾਰ। ਸੋ ਦੋਸਤੋ, ਇਸ ਰੈਮਡੀ ਦੇ ਨਾਲ ਜਿਵੇਂ ਤੁਹਾਨੂੰ ਦਿਨਾਂ ਦੇ ਹਿਸਾਬ ਨਾਲ ਹੌਲੀ ਹੌਲੀ ਫਰਕ ਪੈਣ ਲੱਗ ਜਾਣਾ, ਉਸ ਤੋਂ ਬਾਅਦ 'ਚ ਆਪਾਂ ਇਸ ਨੂੰ ਇੱਕਦਮ ਨਾ ਤਾਂ ਬੰਦ ਕਰਨਾ, ਕਿਉਂਕਿ ਇਹ ਸੇਫ ਚੀਜ਼ ਹੈ, ਆਪਾਂ ਸਾਰੀ ਉਮਰ ਵੀ ਵਰਤ ਸਕਦੇ ਹਾਂ। ਤੇ ਫਿਰ ਆਪਾਂ ਰੋਜ਼ ਡੇਲੀ ਦੇ ਵਿੱਚ ਇੱਕ ਵਾਰ ਇਹਦਾ ਯੂਜ਼ ਹੈ ਜਿਹੜਾ ਉਹ ਜ਼ਰੂਰ ਕਰਨਾ। ਤੇ ਇੱਕ ਇਹ ਵੀ ਧਿਆਨ ਰੱਖਣਾ ਕਿ ਜਿਹੜੀ ਇਹ ਰੈਮੇਡੀ ਹੈ, ਆਪਾਂ 6 ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਕਰ ਸਕਦੇ ਹਾਂ। ਬਸ 6 ਸਾਲ ਦੇ ਬੱਚੇ ਤੋਂ ਨੀਚੇ ਉਮਰ ਵਾਲੇ ਬੱਚਿਆਂ ਨੂੰ ਆਪਾਂ ਇਹ ਰੈਮੇਡੀ ਨਹੀਂ ਦੇਣੀ। ਇਸ ਤੋਂ ਇਲਾਵਾ ਦੋਸਤੋ, ਕਿਸੇ ਨੂੰ ਵੀ ਚਮੜੀ ਦਾ ਕੋਈ ਵੀ ਰੋਗ ਹੈ, ਬੇਸ਼ੱਕ ਉਹ ਸੋਰਾਇਸਿਸ ਹੈ, ਐਕਜ਼ੀਮਾ ਹੈ, ਫੰਗਲ ਇਨਫੈਕਸ਼ਨ ਹੈ, ਫੁਲਵੈਰੀ ਹੈ ਜਾਂ ਹੋਰ ਜਿੰਨੀਆਂ ਵੀ ਪ੍ਰੋਬਲਮਸ ਨੇ, ਬੇਸ਼ੱਕ ਗੈਂਗਰੇਨ ਹੈ, ਤੁਸੀਂ ਸਾਡੇ ਨਾਲ ਇੱਕ ਵਾਰ ਜ਼ਰੂਰ ਕੰਟੈਕਟ ਕਰੋ। ਸਾਡਾ ਪਿੰਡ ਲੋਹਾਰ ਮਾਜਰਾ, ਤਹਿਸੀਲ ਨਾਭਾ, ਜ਼ਿਲ੍ਹਾ ਪਟਿਆਲਾ। ਤੇ ਦੋਸਤੋ, ਕੋਈ ਵੀ ਦਵਾਈ ਹੈ ਜਿਹੜੀ ਉਹ ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਅਸੀਂ ਇੰਟਰਨੈਸ਼ਨਲ ਵੀ ਦਵਾਈ ਭੇਜ ਦਿੰਦੇ ਹਾਂ। ਸੋ ਇਸ ਦੇ ਬਾਰੇ ਸਾਡੇ ਨਾਲ ਗੱਲ ਕਰਨ ਲਈ ਸਾਡੇ ਦਿੱਤੇ ਗਏ ਨੰਬਰ ਦੇ ਉੱਪਰ ਕਾਲ ਕਰਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ।